ਕਿ ਅੱਗ ਧੁਖ ਰਹੀ ਹੈ, ਜਿਸ ਦੇ ਵਿੱਚ ਕਰੋੜਾਂ ਰੁਪਈਆਂ ਦਾ ਜਿਹੜਾ ਉਹ ਨੁਕਸਾਨ ਹੋ ਗਿਆ। ਮਸ਼ੀਨਾਂ ਸੜ ਕੇ ਤਬਾਹ ਹੋ ਗਈਆਂ, ਇੱਥੇ ਸੋਲਰ ਸਿਸਟਮ ਸੜ ਕੇ ਤਬਾਹ ਹੋ ਗਿਆ, ਇੰਡਸਟਰੀ ਦੇ ਵਿੱਚ ਮੈਟਰਸ ਬਣਾਉਣ ਲਈ ਰਾਅ ਜਿਹੜਾ ਮਟੀਰੀਅਲ ਸੀ ਉਹ ਖਤਮ ਹੋ ਗਿਆ। ਮਾਲਕ ਖੁਦ ਅੱਗ ਬੁਝਾਉਂਦੇ ਬੁਝਾਉਂਦੇ ਇਸ ਨੂੰ ਕਾਬੂ ਪਾਉਣ ਤੇ ਅੱਗ ਦੀ ਚਪੇਟ ਦੇ ਵਿੱਚ ਖੁਦ ਜਿਹੜੇ ਆ ਉਹ ਵਿੱਚ ਆ ਗਏ, ਆਪ ਝੁਲਸ ਗਏ।
ਤਾਂ ਸ਼ਾਰਟ ਸਰਕਟ ਨਾਲ ਹੋਈ ਫਾਇਰ। ਸਵੇਰੇ ਹਾਲੇ ਫੈਕਟਰੀ ਚੱਲੀ ਨਹੀਂ ਸੀ, ਉਹ ਤੋਂ ਪਹਿਲਾਂ ਦੀ ਇਹ ਫੋਨ ਆ ਗਿਆ ਸੀਗਾ। ਹਾਲੇ ਡਿਊਟੀ ਨਹੀਂ ਸਟਾਰਟ ਹੋਈ ਸੀਗੀ ਵਰਕਰਾਂ ਦੀ, ਉਹ ਤੋਂ ਪਹਿਲਾਂ ਹੀ ਇਹ ਹੋਈ ਫਾਇਰ।
Punjab ਦੇ ਵਿੱਚ ਇੱਕ ਤੇ ਇੰਡਸਟਰੀ ਜਿਹੜੀ ਆ ਉਹ ਲਗਾਤਾਰ ਭੱਜ ਰਹੀਆਂ ਨੇ, ਪਰ ਜਦੋਂ Punjab ਦੇ ਵਿੱਚ ਜਿਹੜੀਆਂ ਇੰਡਸਟਰੀਆਂ ਹਜੇ ਵੀ ਕੰਮ ਕਰ ਰਹੀਆਂ ਨੇ ਤੇ ਲੱਖਾਂ ਬੇਰੁਜ਼ਗਾਰਾਂ ਨੂੰ ਕੰਮ ਦੇ ਰਹੀਆਂ ਨੇ, ਤੇ ਉੱਥੇ ਹੀ ਜਦੋਂ ਐਕਸੀਡੈਂਟ ਹੋ ਜਾਂਦਾ ਕਪੂਰਥਲੇ ਦੀ ਇੱਕ ਅਜਿਹੀ ਫੈਕਟਰੀ ਜਿਸ ਨੂੰ ਕੱਲ੍ਹ ਦੀ ਅੱਗ ਲੱਗੀ ਹੋਈ ਹੈ, ਤਾਂ ਹਜੇ ਵੀ ਤੁਸੀਂ ਬੈਕ ਸਾਈਡ ਤੇ ਦੇਖ ਸਕਦੇ ਹੋ ਕਿ ਅੱਗ ਧੁਖ ਰਹੀ ਹੈ, ਜਿਸ ਦੇ ਵਿੱਚ ਕਰੋੜਾਂ ਰੁਪਈਆਂ ਦਾ ਜਿਹੜਾ ਉਹ ਨੁਕਸਾਨ ਹੋ ਗਿਆ। ਮਸ਼ੀਨਾਂ ਸੜ ਕੇ ਤਬਾਹ ਹੋ ਗਈਆਂ, ਇੱਥੇ ਸੋਲਰ ਸਿਸਟਮ ਸੜ ਕੇ ਤਬਾਹ ਹੋ ਗਿਆ, ਇੰਡਸਟਰੀ ਦੇ ਵਿੱਚ ਮੈਟਰਸ ਬਣਾਉਣ ਲਈ ਰਾਅ ਜਿਹੜਾ ਮਟੀਰੀਅਲ ਸੀ ਉਹ ਖਤਮ ਹੋ ਗਿਆ ਔਰ ਅਨੇਕਾਂ ਇਹਦੇ ਵਿੱਚ ਕਾਫੀ ਜਿਹੜਾ ਵਾ ਨੁਕਸਾਨ ਹੋ ਗਿਆ। ਉੱਥੇ ਹੀ ਤੁਹਾਨੂੰ ਇੰਡਸਟਰੀ ਦੇ ਜਿਹੜੇ ਮਾਲਕ ਆ ਉਹ ਵੀ ਸਾਡੇ ਨਾਲ ਨੇ। ਤੁਸੀਂ ਦੇਖ ਸਕਦੇ ਹੋ ਕਿ ਮਾਲਕ ਖੁਦ ਅੱਗ ਬੁਝਾਉਂਦੇ ਬੁਝਾਉਂਦੇ ਇਸ ਨੂੰ ਕਾਬੂ ਪਾਉਣ ਤੇ ਅੱਗ ਦੀ ਚਪੇਟ ਦੇ ਵਿੱਚ ਖੁਦ ਜਿਹੜੇ ਆ ਉਹ ਵਿੱਚ ਆ ਗਏ, ਆਪ ਝੁਲਸ ਗਏ। ਤੇ ਇਹ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਹਜੇ ਵੀ ਇਸ ਫੈਕਟਰੀ ਨੂੰ ਅੱਗ ਧੁਖ ਰਹੀ ਹੈ, ਲਗਾਤਾਰ ਇਸ ਨੂੰ ਕੋਸ਼ਿਸ਼ ਕੀਤੀ ਜਾ ਰਹੀ, ਫਾਇਰ ਬ੍ਰਿਗੇਡ ਲਗਾਤਾਰ ਇੱਥੇ ਖੜੀਆਂ ਨੇ ਸਾਡੇ ਨਾਲ। ਆਓ ਗੱਲਬਾਤ ਕਰਦੇ ਆ। ਤੁਸੀਂ ਇਸ ਇੰਡਸਟਰੀ ਦੇ ਮਾਲਕ ਹੋ, ਕਿਸ ਤਰ੍ਹਾਂ ਇਹ ਅੱਗ ਲੱਗੀ, ਕੀ ਸ਼ੰਕਾ ਜੀ, ਕਿਵੇਂ ਮਤਲਬ ਕਿ ਐਡਾ ਵੱਡਾ ਨੁਕਸਾਨ ਹੋ ਗਿਆ, ਕੌਣ ਭਰਪਾਈ ਕਰੇਗਾ ਇਸ ਨੁਕਸਾਨ ਦਾ? ਕਿਉਂਕਿ ਇੰਡਸਟਰੀ ਤਾਂ ਅੱਗੇ ਹੀ Punjab ਦੇ ਵਿੱਚ ਬਹੁਤ ਘੱਟ ਨੇ, ਹੋਰ ਕਿਸੇ ਸਟੇਟਾਂ ਦੇ ਵਿੱਚ ਜਾ ਰਹੀਆਂ ਨੇ।
ਇੱਦਾਂ ਹੀ ਇਹ ਤਾਂ ਹਾਲੇ ਸਾਨੂੰ ਜਾਂ ਤਾਂ ਸ਼ਾਰਟ ਸਰਕਟ ਨਾਲ ਹੋਈ ਫਾਇਰ। ਸਵੇਰੇ ਹਾਲੇ ਫੈਕਟਰੀ ਚੱਲੀ ਨਹੀਂ ਸੀ, ਉਹ ਤੋਂ ਪਹਿਲਾਂ ਦੀ ਇਹ ਫੋਨ ਆ ਗਿਆ ਸੀਗਾ। ਹਾਲੇ ਡਿਊਟੀ ਨਹੀਂ ਸਟਾਰਟ ਹੋਈ ਸੀਗੀ ਵਰਕਰਾਂ ਦੀ, ਉਹ ਤੋਂ ਪਹਿਲਾਂ ਹੀ ਇਹ ਹੋਈ ਫਾਇਰ। ਅਤੇ ਸਾਨੂੰ ਫੋਨ ਆਉਣ 'ਤੇ ਅਸੀਂ ਇੱਥੇ ਆਏ ਹਾਂ ਅਤੇ ਫਾਇਰ ਬ੍ਰਿਗੇਡ ਦੀ ਗੱਡੀਆਂ ਨੂੰ ਅਸੀਂ ਫੋਨ ਕੀਤਾ ਵਾ, ਫਾਇਰ ਬ੍ਰਿਗੇਡ ਨੂੰ, ਉਹ ਫਿਰ ਪਹੁੰਚੇ ਅਤੇ ਇਹਨੂੰ ਬੁਝਾਉਂਦੇ। ਸਾਡੇ ਕੋਲ ਆਪਣੇ ਅੰਦਰ ਵੀ ਫਾਇਰ ਬ੍ਰਿਗੇਡ ਦਾ ਸਿਸਟਮ ਬਣਿਆ ਹੋਇਆ, ਅਸੀਂ ਆਪਣਾ ਫਾਇਰ ਬ੍ਰਿਗੇਡ ਦਾ ਸਿਸਟਮ ਵੀ ਚਲਾ ਲਿਆ ਅਤੇ ਉਹਨਾਂ ਨੇ ਵੀ ਕੋਪਰੇਟ ਕੀਤਾ ਅਤੇ ਫਿਰ ਅੱਗ ਜਿਹੜੀ ਆ ਹੁਣ 56 ਘੰਟੇ ਹੋ ਗਏ, ਹਾਲੇ ਵੀ ਧੁਖਦੀ ਪਈ ਆ।
ਧੁਖਦੀ ਪਈ ਆ, ਬਿਲਕੁਲ ਅੱਗ ਤਾਂ ਦਿਸ ਰਹੀ ਹੈ, ਬਿਲਕੁਲ ਤਬਾਹ ਕਰ ਦਿੱਤਾ ਸਭ ਕੁਝ, ਨੁਕਸਾਨ ਹੋ ਗਿਆ। ਕਿ ਕਿਹੜਾ ਕਿਹੜਾ ਨੁਕਸਾਨ ਜਿਹੜਾ ਇਸ ਦੇ ਵਿੱਚ ਹੋਇਆ? ਜਿਵੇਂ ਕਹਿੰਦੇ ਸੋਲਰ ਸਿਸਟਮ ਵੀ ਲੱਗਾ ਸੀ, ਲੈਂਟਰ ਵੀ ਡਿੱਗ ਚੁੱਕਾ ਵਾ, ਹੋਰ ਕੀ ਕੀ?
ਹਾਂ, ਇਹ ਬਿਲਡਿੰਗ ਮਸ਼ੀਨਰੀ, ਰਾਅ ਮਟੀਰੀਅਲ।
Raw material ਸਭ ਕੁਝ।
ਹਾਂ, ਬਿਲਡਿੰਗ ਮਸ਼ੀਨਰੀ, ਰਾਅ ਮਟੀਰੀਅਲ।
ਤੇ ਕਿੰਨੇ ਕੁ ਵਰਕਰਸ ਜਿਹੜੇ ਆ ਇਸ ਦੇ ਵਿੱਚ ਕੰਮ ਕਰਦੇ ਸੀਗੇ?
ਸਾਡੇ ਕੋਲ ਕੋਈ 40 ਕੁ 42 ਵਰਕਰ ਕੰਮ ਕਰਦੇ ਆ ਅਤੇ
ਤੁਸੀਂ ਇੰਪੋਰਟ ਐਕਸਪੋਰਟ ਦਾ ਵੀ ਕੰਮ ਕਰਦੇ ਸੀ ਮੈਟਰਸ ਦਾ?
ਨਹੀਂ, ਅਸੀਂ ਇੱਥੇ ਡੋਮੈਸਟਿਕ ਹੀ ਕੰਮ ਕਰਦੇ ਹਾਂ।
ਇੰਡੀਆ ਦੇ ਵਿੱਚ ਦੀਵਾਲੀ ਦੇ ਕਰਕੇ ਕਾਫੀ ਰਾਅ ਮਟੀਰੀਅਲ ਤੁਸੀਂ ਮੰਗਾਇਆ ਸੀਗਾ, ਜਿਵੇਂ ਕਿ ਹਾਂ ਵੀ ਦੀਵਾਲੀ ਦੇ ਉੱਤੇ ਕਾਫੀ ਸੇਲ ਵੀ ਹੋਣੀ ਹੁੰਦੀ ਆ, ਸ਼ਾਪਾਂ ਦੇ ਉੱਤੇ ਭੇਜਣਾ।
ਹਾਂਜੀ ਹਾਂਜੀ।
ਹਾਂ, ਹੁਣ ਜਿਹੜਾ ਨੁਕਸਾਨ ਹੋਇਆ, ਕੀ ਲੱਗਦਾ ਕਿ ਕੋਈ ਇੰਸ਼ੋਰੈਂਸ ਜਾਂ ਕੋਈ ਸਰਕਾਰਾਂ ਬਾਂਹ ਫੜਨਗੀਆਂ ਜਾਂ ਕਿੱਦਾਂ, ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਜਿਹੜੀ ਇੰਸ਼ੋਰੈਂਸ ਆ ਜੀ, ਕੰਪਨੀ ਸਾਡੀ ਹੈਗੀ ਆ, ਇਹ ਹੁਣ ਉਹ ਲਾਉਣਗੇ, ਸਰਵੇਅਰ ਡਿਪਿਊਟ ਕਰਨਗੇ ਤੇ ਫਿਰ ਪਤਾ ਲੱਗੂਗਾ ਉਹਦੇ ਬਾਰੇ।
ਕਿ ਜਿੰਨਾ ਨੁਕਸਾਨ ਹੋਇਆ ਹੁੰਦਾ ਓਨਾ ਇੰਸ਼ੋਰੈਂਸ ਭਰ ਦਿੰਦੀਆਂ ਜਾਂ ਨਹੀਂ, ਬਹੁਤ ਨੁਕਸਾਨ ਜਿਹੜਾ ਝੱਲਣਾ ਪੈਂਦਾ ਮਾਲਕਾਂ ਨੂੰ?
ਨਹੀਂ, ਓਨਾ ਕਦੀ ਨਹੀਂ ਹੁੰਦਾ ਜੀ।
ਓਨਾ ਕਦੇ ਨਹੀਂ ਹੁੰਦਾ।
ਉਹ ਕਦੇ ਨਹੀਂ ਹੁੰਦਾ।
ਸਰਕਾਰਾਂ ਨੂੰ, ਸੈਂਟਰ ਸਰਕਾਰ ਨੂੰ ਜਾਂ ਪੰਜਾਬ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਕਿ ਜਿੱਦਾਂ ਤੁਹਾਡਾ ਐਡਾ ਵੱਡਾ ਨੁਕਸਾਨ ਹੋ ਗਿਆ, ਇੰਸ਼ੋਰੈਂਸ ਕਈ ਵਾਰ ਕਵਰ ਨਹੀਂ ਕਰ ਸਕਦੀ, ਉਹਦੇ ਲਈ ਤੁਸੀਂ?
ਇਹ ਤੇ ਹੁਣ ਦੇਖੋ, ਇੱਕ ਪਾਲਿਸੀ ਗੌਰਮੈਂਟ ਦੀ ਹੋਏ ਤੇ ਇਦਾਂ ਹੋ ਸਕਦਾ ਵਾ, ਮੇਰੇ ਕਹਿਣ ਨਾਲ ਨਹੀਂ ਹੋਇਆ।
ਤੁਸੀਂ ਅਪੀਲ ਕਰਨਾ ਚਾਹੁੰਦੇ ਹੋ?
ਹਾਂ, ਨਹੀਂ, ਮੈਂ ਤਾਂ ਇਹੀ ਕਹਿੰਦਾ ਕਰਨ ਇੰਡਸਟਰੀਆਂ ਨੂੰ ਪ੍ਰਮੋਟ ਕਰਨ ਲਈ ਕੁਛ ਨਾ ਕੁਛ ਕਰਨਾ ਚਾਹੀਦਾ।
ਕੋਈ ਸ਼ੰਕਾ ਵੀ ਹੈ ਕਿ ਕੋਈ ਹਜੇ ਤੱਕ ਪਤਾ ਲੱਗਾ ਕਿ ਕੋਈ ਵਰਕਰ ਅੰਦਰ ਰਹਿ ਗਿਆ ਹੋਵੇ ਜਾਂ ਕਿੱਦਾਂ ਕਿਸੇ ਤਰ੍ਹਾਂ ਦਾ ਕੋਈ ਮਿਲਿਆ ਕੋਈ ਕਿਸ ਜਾਂ?
ਨਹੀਂ, ਹਲੇ ਵਰਕਰ ਆਇਆ ਹੀ ਨਹੀਂ ਸੀ ਜੀ ਕੋਈ।
ਵਰਕਰ ਆਇਆ ਨਹੀਂ ਸੀਗਾ। ਜਿਸ ਤਰ੍ਹਾਂ ਅਫਵਾਹਾਂ ਵੀ ਫੈਲਾ ਰਹੇ ਨੇ ਕਿ ਕਹਿੰਦੇ ਕਿ ਸ਼ਾਇਦ ਕੋਈ ਅੰਦਰ ਰਹਿ ਚੁੱਕਾ ਹੋਵੇ, ਕੋਈ ਮਿਲਿਆ ਤੁਹਾਨੂੰ ਸਬੂਤ ਕੋਈ?
ਨਹੀਂ ਨਹੀਂ, ਚੈੱਕ ਕੀਤਾ ਸਭ ਕੁਛ, ਨਹੀਂ ਆਇਆ।
ਚੈੱਕ ਕੀਤਾ। ਇਹ ਸੀਗੇ ਜਗਦੰਬੇ ਇੰਡਸਟਰੀ ਦੇ ਮਾਲਕ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਹਾਂ ਵੀ ਬਹੁਤ ਸਾਰਾ ਨੁਕਸਾਨ ਹੋ ਗਿਆ, ਪਰ ਹਜੇ ਤੱਕ ਕੋਈ ਜਾਨੀ ਨੁਕਸਾਨ ਦੀ ਉਹ ਜਿਹੜੀ ਆ ਉਹ ਹਜੇ ਨਹੀਂ ਕਰ ਸਕੇ, ਕਿ ਹਜੇ ਤੱਕ ਜਿਹੜੀ ਆ ਉਹ ਜਾਂਚ ਚੱਲ ਰਹੀ ਆ, ਲੈਂਟਰ ਪਿੱਛੇ ਡਿੱਗ ਚੁੱਕੇ ਨੇ। ਸਾਡੇ ਨਾਲ ਹੋਰ ਵੀ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਦੇ, ਇਹਨਾਂ ਨਾਲ ਗੱਲਬਾਤ ਕਰਦੇ। ਕੀ ਕਹਿਣਾ ਜੀ, ਇੰਡਸਟਰੀ ਦਾ ਨੁਕਸਾਨ ਹੋ ਗਿਆ, ਵਰਕਰ ਸਵੇਰੇ ਹਜੇ ਪਹੁੰਚ ਹੀ ਰਹੇ ਸੀਗੇ, ਕੀ ਕਹਿਣਾ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੰਡਸਟਰੀ ਜਿਹੜੀ ਸਾਡੇ ਇਸ ਇਲਾਕੇ ਦੇ ਵਿੱਚ ਧੁਆਂਖਾ ਪਿੰਡ ਹੈ, ਇਹ ਬਹੁਤ ਲੰਬੇ ਸਮੇਂ ਤੋਂ ਇਸ ਫੈਕਟਰੀ ਦੇ ਵਿੱਚ ਕੰਮ ਚੱਲ ਰਿਹਾ ਸੀਗਾ ਔਰ ਇਹ ਗੱਦਾ ਫੈਕਟਰੀ ਦਾ ਨਾਮ ਸੀ ਇਹਨੂੰ, ਗੱਦੇ ਬਣਾਉਂਦੇ ਸੀ ਇੱਥੇ ਔਰ ਪੂਰੇ ਪੰਜਾਬ 'ਚ, ਪੂਰੇ ਹਿੰਦੁਸਤਾਨ 'ਚ ਗੱਦੇ ਸਪਲਾਈ ਕਰਦੇ ਸੀਗੇ ਔਰ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਕਿਉਂਕਿ ਜਦੋਂ ਵੀ ਕੋਈ ਕਿਸੇ ਬੰਦੇ ਦਾ ਕੰਮ ਚੱਲਦਾ, ਉਸ ਚੀਜ਼ ਨੂੰ ਫਾਇਰ ਹੋ ਜਾਣਾ, ਅੱਗ ਲੱਗ ਜਾਣੀ, ਤਾਂ ਉਹਦੇ ਵਿੱਚ ਕਾਫੀ ਮਟੀਰੀਅਲ ਹੁੰਦਾ ਆ। ਇੱਕ ਉੱਤੋਂ ਤਿਉਹਾਰ ਦੇ ਦਿਨ ਸੀਗੇ, ਉਹਨਾਂ ਨੇ ਮਟੀਰੀਅਲ ਤਿਆਰ ਵੀ ਕੀਤਾ ਸੀ ਕਾਫੀ ਜ਼ਿਆਦਾ, ਤਾਂ ਇਹੋ ਜਿਹੀ ਸਮੇਂ ਦੇ ਉੱਤੇ ਅੱਗ ਲੱਗ ਜਾਣੀ ਅਤੇ ਬਹੁਤ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ। ਤਾਂ ਮੈਂ ਤਾਂ ਸਰਕਾਰ ਦੇ ਚਰਨਾਂ ਵਿੱਚ ਬੇਨਤੀ ਕਰਨ ਵਾਲੇ ਬੰਦੇ, ਕਿਉਂਕਿ ਅਸੀਂ ਕਹਿੰਦੇ ਹਾਂ ਵੀ ਸਰਕਾਰ ਇਸ ਇੰਡਸਟਰੀ ਨੂੰ ਉੱਪਰ ਚੁੱਕਣ ਵਾਸਤੇ, ਕਿਉਂਕਿ ਪਹਿਲਾਂ ਹੀ ਜਿਹੜੀਆਂ ਪੰਜਾਬ ਦੀ ਇੰਡਸਟਰੀ ਛੱਡ ਛੱਡ ਕੇ ਬਾਹਰ ਪੰਜਾਬ ਤੋਂ ਜਾ ਰਹੀ ਹੈ, ਤੇ ਇਸ ਇੰਡਸਟਰੀ ਨੂੰ ਪ੍ਰਮੋਟ ਕਰਨ ਵਾਸਤੇ ਸਰਕਾਰਾਂ ਨੂੰ, ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਦੇਖੋ, ਕੋਈ ਵੀ ਚੀਜ਼ ਹੈ, ਇੰਸ਼ੋਰੈਂਸ ਬੰਦਾ ਕਰਾਉਂਦਾ ਆ, ਪਰ ਇੰਸ਼ੋਰੈਂਸ ਓਨਾ ਨਹੀਂ ਮਿਲਦਾ ਜਿੰਨਾ ਇਹ ਇੰਡਸਟਰੀ ਦੇ ਉੱਤੇ ਪੈਸਾ ਲੱਗਾ ਹੁੰਦਾ ਆ। ਤੇ ਜਦੋਂ ਬੰਦੇ ਦਾ ਮਨ ਟੁੱਟ ਜਾਂਦਾ ਆ ਤੇ ਉਦੋਂ ਇੰਡਸਟਰੀਆਂ ਇਸ ਸਟੇਟ 'ਚੋਂ, ਇਸ ਕੰਟਰੀ 'ਚੋਂ, ਉਹ ਬਾਹਰ ਜਾਂਦੀਆਂ ਆ। ਅਗਲਾ ਕਹਿੰਦਾ ਕਿ ਮੈਨੂੰ ਪੰਜਾਬ ਸਰਕਾਰ ਨੇ ਮਦਦ ਨਹੀਂ ਕੀਤੀ, ਮੈਨੂੰ ਸੈਂਟਰ ਸਰਕਾਰ ਨੇ ਮਦਦ ਨਹੀਂ ਕੀਤੀ, ਉਹ ਇੱਥੋਂ ਇੰਡਸਟਰੀ ਬਾਹਰ ਲੈ ਕੇ ਜਾਂਦੇ ਆ। ਪਰ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗਾ, ਖਾਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਵੀ, ਉਹ ਕਹਿ ਰਹੇ ਕਿ ਪੰਜਾਬ ਨੂੰ ਬਚਾਉਣਾ, ਰੰਗਲਾ ਪੰਜਾਬ ਬਚਾਉਣਾ। ਰੰਗਲਾ ਪੰਜਾਬ ਆਪਾਂ ਤਾਂ ਹੀ ਬਣਾ ਸਕਦੇ ਹਾਂ ਜੇ ਆਪਾਂ ਇਹਨਾਂ ਲੋਕਾਂ ਦੀ ਬਾਂਹ ਫੜਾਂਗੇ, ਤਾਂ ਹੀ ਆਪਾਂ ਰੰਗਲਾ ਪੰਜਾਬ ਬਣਾ ਸਕਾਂਗੇ। ਕਿਉਂਕਿ ਇਹਦੇ ਵਿੱਚ ਇਕੱਲਾ ਇਹ ਨਹੀਂ ਵੀ ਮਾਲਕ ਕੰਮ ਕਰ ਰਹੇ ਆ, ਇਹਦੇ ਵਿੱਚ ਲੋਕਾਂ ਨੂੰ ਵੀ ਕੰਮ ਦਿੱਤਾ ਗਿਆ ਸੀਗਾ।
ਕੰਮ ਦਿੱਤਾ।
ਹਾਂ, ਜਿਹੜੇ ਇੱਥੋਂ ਦੇ ਲੋਕ ਜਿਹੜੇ ਇੰਡਸਟਰੀ ਦੇ ਵਿੱਚ ਕੰਮ ਕਰਦੇ ਸੀ, ਉਹਨਾਂ ਲੋਕਾਂ ਨੂੰ ਵੀ ਕੰਮ ਦਿੱਤਾ ਗਿਆ ਸੀ ਔਰ ਬਹੁਤ ਵੱਡਾ ਨੁਕਸਾਨ ਹੋਇਆ।
ਹਾਲਾਤ ਤੁਸੀਂ ਖੁਦ ਦੇਖ ਸਕਦੇ ਹੋ ਕਿ ਸਭ ਕੁਝ ਜਿਹੜਾ ਉਹ ਤਬਾਹ ਹੋ ਗਿਆ, ਸਭ ਕੁਝ ਖਤਮ ਹੋ ਗਿਆ। ਹਜੇ ਵੀ ਇੰਨੇ ਘੰਟੇ ਬੀਤ ਜਾਣ ਦੇ ਬਾਵਜੂਦ ਵੀ ਹਜੇ ਵੀ ਫੈਕਟਰੀ ਦੇ ਵਿੱਚ ਜਿਹੜੀ ਅੱਗ ਲਗਾਤਾਰ ਜਿਹੜੀ ਆ ਉਹ ਧੁਖ ਰਹੀ ਆ ਕਿਸੇ ਟਾਈਮ, ਔਰ ਕੁਝ ਪਾਰਟ ਜਿਹੜਾ ਕਰੀਬ ਇਹ 1.5-2 ਏਕੜ ਦੇ ਵਿੱਚ ਜਿਹੜੀ ਫੈਕਟਰੀ ਆ, ਜਿਹੜਾ ਪਾਰਟ ਸਾਰਾ ਕੁਝ ਲੈਂਟਰ ਸਭ ਕੁਝ ਡਿੱਗ ਗਿਆ ਔਰ ਕਾਫੀ ਨੁਕਸਾਨ ਹੋ ਗਿਆ। ਫਾਇਰ ਬ੍ਰਿਗੇਡ ਲਗਾਤਾਰ ਜਿਹੜੀਆਂ ਕੱਲ੍ਹ ਜਲੰਧਰ ਤੋਂ, kapurthala ਰੇਲ ਕੋਈ ਫੈਕਟਰੀ, ਸੁਲਤਾਨਪੁਰ ਲੋਧੀ ਤੋਂ ਲਗਾਤਾਰ ਸਾਰੀਆਂ ਫਾਇਰ ਬ੍ਰਿਗੇਡ ਇੱਥੇ ਸੱਦੀਆਂ ਗਈਆਂ, ਉਸ ਦੇ ਬਾਵਜੂਦ ਵੀ ਜਿਹੜਾ ਕਾਬੂ ਅੱਗ ਦੇ ਉੱਤੇ ਨਹੀਂ ਪਾ ਰਿਹਾ। ਇੰਨੀ ਅੱਗ ਜ਼ਿਆਦਾ ਭਿਆਨਕ ਸੀ, ਪਰ ਅੱਜ ਜਦੋਂ ਅਸੀਂ ਪਹੁੰਚੇ, ਅੱਜ ਵੀ ਅੱਗ ਜਿਹੜੀ ਆ ਉਹ ਧੁਖ ਰਹੀ। kapurthala ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.